ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ ਦੇ ਮੈਨਹਟਨ 'ਚ ਜਿੱਥੇ ਸਾਬਕਾ ਰਾਸ਼ਟਰਪਤੀ ਡੋਨਲਡ trump ਦੇ ਹਸ਼ ਮਨੀ ਮਾਮਲੇ ਦੀ ਸੁਣਵਾਈ ਚੱਲ ਰਹੀ ਹੈ, ਉਸ ਅਦਾਲਤ ਦੇ ਬਾਹਰ ਇੱਕ ਵਿਅਕਤੀ ਨੇ ਖੁਦ ਨੂੰ ਅੱਗ ਲਾ ਲਈ। ਆਪਣੇ ਉੱਤੇ ਤਰਲ ਛਿੜਕਣ ਤੋਂ ਬਾਅਦ ਵਿਅਕਤੀ ਨੇ ਅਦਾਲਤ ਦੇ ਬਾਹਰ ਮੀਡੀਆ ਦੇ ਸਾਹਮਣੇ ਹਵਾ 'ਚ ਪਰਚੇ ਸੁੱਟੇ। ਉਸ ਨੇ ਅਜਿਹਾ ਕਿਉਂ ਕੀਤਾ, ਇਸ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ। trump ਜਿਊਰੀ ਦੀ ਚੋਣ 'ਚ ਹਿੱਸਾ ਲੈਣ ਲਈ ਆਪਣੀ ਸਿਕਿਉਰਿਟੀ ਦੇ ਨਾਲ ਇਮਾਰਤ ਦੇ ਅੰਦਰ ਸਨ, ਪਰ ਜਦੋਂ ਇਹ ਘਟਨਾ ਵਾਪਰੀ ਉਦੋਂ ਤੱਕ ਉਹ ਉੱਥੋਂ ਚਲੇ ਗਏ ਸਨ। ਐਮਰਜੈਂਸੀ ਅਧਿਕਾਰੀਆਂ ਨੇ ਦੱਸਿਆ ਕਿ ਘਟਨਾ 'ਚ ਅਦਾਲਤ ਦੀ ਸੁਰੱਖਿਆ ਦੀ ਉਲੰਘਣਾ ਨਹੀਂ ਹੋਈ ਹੈ। ਬਦਲਵੀਂ ਜਿਊਰੀ ਦੀ ਚੋਣ ਦੀ ਪ੍ਰਕਿਰਿਆ ਪੂਰੀ ਹੋਣ ਮਗਰੋਂ ਦੁਪਹਿਰ ਬਾਅਦ ਅਦਾਲਤ 'ਚ ਕੇਸ ਦੀ ਸੁਣਵਾਈ ਸ਼ੁਰੂ ਹੋ ਗਈ। ਮਾਮਲੇ 'ਚ ਸ਼ੁਰੂਆਤੀ ਬਿਆਨ ਦਰਜ ਦੀ ਪ੍ਰਕਿਰਿਆ ਸੋਮਵਾਰ ਤੋਂ ਸ਼ੁਰੂ ਹੋਣ ਦੀ ਉਮੀਦ ਹੈ। ਇੱਕ ਪ੍ਰੈਸ ਕਾਨਫਰੰਸ 'ਚ ਜਾਂਚ ਅਧਿਕਾਰੀਆਂ ਨੇ ਕਿਹਾ ਕਿ ਸਥਾਨਕ ਸਮੇਂ ਦੇ ਮੁਤਾਬਕ ਦੁਪਹਿਰ ਇੱਕ ਵੱਜ ਕੇ ਤੀਹ ਮਿੰਟ ਤੇ ਐਮਰਜੈਂਸੀ ਕਾਲ ਕੀਤੀ ਗਈ ਸੀ, ਜਿਸ ਵਿੱਚ ਦੱਸਿਆ ਗਿਆ ਸੀ ਕਿ ਕਿਸੇ ਨੇ ਆਪਣੇ ਆਪ ਨੂੰ ਅੱਗ ਲਗਾ ਲਈ ਹੈ। ਜਾਂਚ ਅਧਿਕਾਰੀਆਂ ਨੇ ਵਿਅਕਤੀ ਦੀ ਪਛਾਣ ਮੈਕਸਵੈਲ ਅਜ਼ਾਰੇਲੋ ਵਜੋਂ ਕੀਤੀ ਹੈ, ਜੋ ਪਿਛਲੇ ਹਫ਼ਤੇ ਫਲੋਰੀਡਾ ਸਥਿਤ ਆਪਣੇ ਘਰ ਤੋਂ ਨਿਊਯਾਰਕ ਆਇਆ ਸੀ। ਉਸ ਵਿਅਕਤੀ ਦਾ ਨਿਊਯਾਰਕ 'ਚ ਕੋਈ ਅਪਰਾਧਿਕ ਰਿਕਾਰਡ ਨਹੀਂ ਹੈ। ਨਾਲ ਹੀ ਫਲੋਰੀਡਾ 'ਚ ਉਸ ਦੇ ਪਰਿਵਾਰ ਨੂੰ ਇਹ ਪਤਾ ਨਹੀਂ ਸੀ ਕਿ ਉਹ ਨਿਊਯਾਰਕ ਜਾ ਰਿਹਾ ਹੈ। ਨਿਊਯਾਰਕ ਦੇ ਪੁਲਿਸ ਮੁਖੀ ਜੈਫਰੀ ਮੈਡਰੇ ਨੇ ਕਿਹਾ ਹੈ ਕਿ ਵਿਅਕਤੀ ਨੂੰ ਅੱਗ ਲਗਾਉਣ ਤੋਂ ਪਹਿਲਾਂ ਪਾਰਕ 'ਚ ਇੱਧਰ-ਉੱਧਰ ਘੁੰਮਦੇ ਦੇਖਿਆ ਗਿਆ ਸੀ। ਜੈਫਰੀ ਮੈਡਰੇ ਨੇ ਕਿਹਾ ਕਿ ਮੀਡੀਆ ਦੇ ਸਾਹਮਣੇ ਵਿਅਕਤੀ ਵੱਲੋਂ ਸੁੱਟੇ ਗਏ ਪਰਚੇ ਪ੍ਰੋਪੇਗੈਂਡਾ ਆਧਾਰਿਤ ਸਨ ਤੇ ਸਾਜ਼ਿਸ਼ੀ ਸਿਧਾਂਤ ਨਾਲ ਸੰਬੰਧਿਤ ਸਨ। ਉਹਨਾਂ ਦੇ ਅਨੁਸਾਰ ਜਲਣਸ਼ੀਲ ਪਦਾਰਥ ਅਲਕੋਹਲ ਆਧਾਰਿਤ ਸਫਾਈ ਦਾ ਰਸਾਇਣ ਜਾਪਦਾ ਹੈ, ਜਿਸ ਦੀ ਮਦਦ ਨਾਲ ਵਿਅਕਤੀ ਨੇ ਖੁਦ ਨੂੰ ਅੱਗ ਲਾ ਲਈ। trump ਦੇ ਮੁਕੱਦਮੇ ਕਾਰਨ ਅਦਾਲਤ ਦੇ ਬਾਹਰ ਵੱਡੀ ਗਿਣਤੀ 'ਚ ਪੁਲਿਸ ਮੌਜੂਦ ਸੀ ਤੇ ਪੁਲਿਸ ਨੇ ਜਿਵੇਂ ਹੀ ਉਸ ਨੂੰ ਅੱਗ ਲਗਾਉਂਦੇ ਹੋਏ ਦੇਖਿਆ ਤਾਂ ਤੁਰੰਤ ਉਸ ਵੱਲ ਭੱਜੇ। ਵਿਅਕਤੀ ਨੂੰ ਸਟ੍ਰੈਚਰ ਤੇ ਬਾਹਰ ਲਿਜਾਇਆ ਗਿਆ ਤੇ ਉਸ ਦਾ ਸਰੀਰ ਬੁਰੀ ਤਰ੍ਹਾਂ ਨਾਲ ਸੜਿਆ ਹੋਇਆ ਸੀ। ਪੁਲਿਸ ਨੇ ਦੱਸਿਆ ਕਿ ਉਸ ਨੂੰ ਗੰਭੀਰ ਹਾਲਤ 'ਚ ਹਸਪਤਾਲ ਦੇ ਬਰਨ ਸੈਂਟਰ 'ਚ ਲਿਜਾਇਆ ਗਿਆ। ਜੂਲੀ ਬਰਮਨ ਨਾਂ ਦੀ ਚਸ਼ਮਦੀਦ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਸਭ ਕੁਝ ਇੰਨੀ ਤੇਜ਼ੀ ਨਾਲ ਵਾਪਰਿਆ ਕਿ ਉਸ ਨੂੰ ਕੁਝ ਵੀ ਸਮਝ ਨਹੀਂ ਆਇਆ। ਇੱਥੇ ਕੀ ਹੋ ਰਿਹਾ ਸੀ, ਇਹ ਸਮਝਣ 'ਚ ਮੈਨੂੰ ਵੀਹ ਸਕਿੰਟ ਲੱਗੇ। ਇੱਕ ਹੋਰ ਚਸ਼ਮਦੀਦ ਨੇ ਬੀਬੀਸੀ ਨਿਊਜ਼ ਨੂੰ ਦੱਸਿਆ ਕਿ ਉਹ ਇਹ ਦ੍ਰਿਸ਼ ਸਨ ਜੋ ਉਹ ਕਦੇ ਨਹੀਂ ਦੇਖਣਾ ਚਾਹੁੰਦੇ ਸਨ। ਜਾਂਚ ਅਧਿਕਾਰੀਆਂ ਨੂੰ ਬਾਅਦ 'ਚ ਘਟਨਾ ਸਥਾਨ ਤੇ ਪੈਂਫਲੇਟ ਇਕੱਠੇ ਕਰਦੇ ਦੇਖਿਆ ਗਿਆ ਸੀ, ਜੋ ਵਿਅਕਤੀ ਨੇ ਆਪਣੇ ਆਪ ਨੂੰ ਅੱਗ ਲਾਉਣ ਤੋਂ ਪਹਿਲਾਂ ਖਿਲਾਰੇ ਸੀ। ਉਹ ਅਜੇ ਵੀ ਕੁਝ ਚਸ਼ਮਦੀਦ ਗਵਾਹਾਂ ਤੋਂ ਪੁੱਛਗਿੱਛ ਕਰ ਰਹੇ ਨੇ। ਚਸ਼ਮਦੀਦਾਂ ਦਾ ਕਹਿਣਾ ਹੈ ਕਿ ਵਿਅਕਤੀ ਨੇ ਖੁਦ ਨੂੰ ਅੱਗ ਲਾਉਣ ਤੋਂ ਪਹਿਲਾਂ ਕੁਝ ਨਹੀਂ ਕਿਹਾ। ਅੱਗ ਬੁਝਾਉਣ 'ਚ ਮਦਦ ਕਰਦੇ ਹੋਏ ਨਿਊਯਾਰਕ ਪੁਲਿਸ ਵਿਭਾਗ ਦੇ ਤਿੰਨ ਅਧਿਕਾਰੀ ਅਤੇ ਇੱਕ ਅਦਾਲਤੀ ਅਧਿਕਾਰੀ ਮਾਮੂਲੀ ਜ਼ਖਮੀ ਹੋ ਗਏ। ਅਧਿਕਾਰੀਆਂ ਨੇ ਕਿਹਾ ਕਿ ਅਦਾਲਤ ਦੇ ਬਾਹਰ ਸੁਰੱਖਿਆ ਦਾ ਮੁੜ ਮੁਲਾਂਕਣ ਕੀਤਾ ਜਾਵੇਗਾ। ਪੱਛਮੀ ਏਸ਼ੀਆ ਜੰਗ ਦੀ ਕਗਾਰ ਤੇ ਹੈ। ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਦੁਬਿਧਾ 'ਚ ਨੇ ਅਤੇ ਉਹਨਾਂ ਦੀ ਦੁਬਿਧਾ ਕੁੱਲ ਸਥਿਤੀ ਪ੍ਰਤੀਬਿੰਬਤ ਕਰਦੀ ਹੈ। ਇਜ਼ਰਾਈਲ ਦੁਆਰਾ ਸੀਰੀਆ ਦੀ ਰਾਜਧਾਨੀ ਦਮਿਸ਼ਕ ਤੇ ਈਰਾਨ ਦੇ ਕੌਂਸਲ ਖਾਨੇ ਤੇ ਇੱਕ ਅਪ੍ਰੈਲ ਨੂੰ ਹਮਲਾ ਕੀਤਾ ਗਿਆ, ਜਿਸ ਵਿੱਚ ਈਰਾਨ ਦੀ ਰੈਵੋਲੂਸ਼ਨਰੀ ਗਾਰਡ ਦੇ ਕਈ ਅਫਸਰ ਮਾਰੇ ਗਏ ਸਨ, ਜਿਨ੍ਹਾਂ ਵਿੱਚ ਮੁਹੰਮਦ ਰੇਜ਼ਾ ਜ਼ਾਹਦੀ ਵੀ ਸ਼ਾਮਲ ਸੀ।
ਇਜ਼ਰਾਈਲ ਦੇ ਇਸ ਹਮਲੇ ਨੇ ਗਾਜ਼ਾ 'ਚ ਸੱਤ ਅਕਤੂਬਰ ਤੋਂ ਹਮਾਸ ਵਿਰੁੱਧ ਚੱਲ ਰਹੀ ਇਜ਼ਰਾਈਲ ਦੀ ਜੰਗ 'ਚ ਇੱਕ ਅਹਿਮ ਮੋੜ ਲਿਆਂਦਾ ਹੈ। ਸਾਲਾਂ ਤੋਂ ਈਰਾਨ ਅਤੇ ਇਜ਼ਰਾਈਲ ਦਰਮਿਆਨ ਇੱਕ ਤਰ੍ਹਾਂ ਦੀ ਜੰਗ ਚੱਲਦੀ ਰਹੀ ਹੈ। ਇਜ਼ਰਾਈਲ ਨੇ ਈਰਾਨ ਦੇ ਕਈ ਪਰਮਾਣੂ ਵਿਗਿਆਨੀ ਅਤੇ ਫੌਜੀ ਅਫਸਰ ਮਾਰ ਮੁਕਾਏ ਨੇ। ਅਕਸਰ ਈਰਾਨ ਖਾਮੋਸ਼ ਹੀ ਰਿਹਾ ਹੈ। ਇਸ ਨਾਲ ਇਜ਼ਰਾਈਲ ਦੇ ਹੌਸਲੇ ਹੋਰ ਖੁੱਲੇ ਨੇ ਤੇ ਉਹ ਈਰਾਨ ਦੇ ਸਮਰਥਨ ਵਾਲੇ ਵਿਦੇਸ਼ੀ ਗਰੁੱਪਾਂ ਤੇ ਗਾਹੇ ਬਗਾਹੇ ਹਮਲੇ ਕਰਦਾ ਰਿਹਾ। ਪਰ ਇੱਕ ਅਪ੍ਰੈਲ ਦੇ ਇਜ਼ਰਾਈਲੀ ਹਮਲੇ ਬਾਅਦ ਲੱਗਦਾ ਹੈ ਕਿ ਈਰਾਨ ਨੇ ਆਪਣੀ ਯੁੱਧ ਨੀਤੀ ਬਦਲ ਲਈ ਹੈ ਤੇ ਉਹ ਇਜ਼ਰਾਈਲ ਦੇ ਹਮਲਿਆਂ ਦਾ ਜਵਾਬ ਦੇਣ ਦੀ ਰਣਨੀਤੀ ਤੇ ਚੱਲ ਰਿਹਾ ਹੈ। ਇੱਕ ਅਪ੍ਰੈਲ ਦੇ ਹਮਲੇ ਦੇ ਬਦਲੇ 'ਚ ਈਰਾਨ ਨੇ ਪਹਿਲੀ ਵਾਰੀ ਇਜ਼ਰਾਈਲ ਤੇ ਸਿੱਧਾ ਹਮਲਾ ਕੀਤਾ ਹੈ। ਇਸ ਦੁਆਰਾ ਇਜ਼ਰਾਈਲ ਤੇ ਤਿੰਨ ਸੌ ਤੋਂ ਜ਼ਿਆਦਾ ਮਿਜ਼ਾਈਲਾਂ ਤੇ ਡਰੋਨ ਦਾਗੇ ਗਏ। ਇਹ ਵੀ ਸਪਸ਼ਟ ਹੋ ਗਿਆ ਕਿ ਹਮਲੇ ਤੋਂ ਪਹਿਲਾਂ ਈਰਾਨ ਨੇ ਆਪਣੀ ਹਮਲੇ ਦੀ ਕਾਰਵਾਈ ਬਾਰੇ ਅਮਰੀਕਾ ਅਤੇ ਇਜ਼ਰਾਈਲ ਨੂੰ ਵੀ ਜਾਣਕਾਰੀ ਦੇ ਦਿੱਤੀ ਸੀ। ਇਸੇ ਕਰਕੇ ਹਮਲੇ ਤੋਂ ਪਹਿਲਾਂ ਅਮਰੀਕਾ ਨੇ ਨਸ਼ਰ ਕਰ ਦਿੱਤਾ ਸੀ ਕਿ ਦੋ ਦਿਨਾਂ ਅੰਦਰ ਈਰਾਨ ਇਜ਼ਰਾਈਲ ਤੇ ਹਮਲਾ ਕਰੇਗਾ। ਇਜ਼ਰਾਈਲ ਦਾ ਕਹਿਣਾ ਹੈ ਕਿ ਉਸ ਨੇ ਈਰਾਨ ਦੇ ਹਮਲੇ ਨੂੰ ਨਕਾਰਾ ਕਰ ਦਿੱਤਾ ਸੀ ਤੇ ਇਸ ਦੁਆਰਾ ਦਾਗੇ ਗਏ ਨੜਿਨਵੇਂ ਫੀਸਦ ਡਰੋਨ ਅਤੇ ਮਿਜ਼ਾਈਲਾਂ ਨੂੰ ਆਸਮਾਨ 'ਚ ਹੀ ਨਸ਼ਟ ਕਰ ਦਿੱਤਾ ਸੀ। ਪਰ ਇਸ ਦਾਅਵੇ 'ਚ ਇਹ ਸੱਚਾਈ ਬਿਆਨ ਨਹੀਂ ਕੀਤੀ ਗਈ ਕਿ ਈਰਾਨ ਦੇ ਹਮਲੇ ਨੂੰ ਰੋਕਣ ਲਈ ਅਮਰੀਕਾ, ਬਰਤਾਨੀਆ ਅਤੇ ਜਾਰਡਨ ਨੇ ਮਿਲ ਕੇ ਕਾਰਵਾਈ ਕੀਤੀ ਗਈ ਸੀ। ਇਜ਼ਰਾਈਲ ਨੂੰ ਬਚਾਉਣ ਲਈ ਇਹਨਾਂ ਮੁਲਕਾਂ ਨੇ ਠੋਸ ਕਾਰਵਾਈ ਕੀਤੀ, ਪਰ ਨੇਤਨਯਾਹੂ ਲਈ ਦੁਬਿਧਾ ਪੈਦਾ ਕਰਨ ਵਾਲਾ ਬਿਆਨ ਵੀ ਨਸ਼ਰ ਕੀਤਾ ਗਿਆ ਹੈ। ਅਮਰੀਕਾ ਨੇ ਸਾਫ਼ ਸ਼ਬਦਾਂ 'ਚ ਕਿਹਾ ਹੈ ਕਿ ਉਹ ਤੇ ਉਸ ਦੇ ਸਹਿਯੋਗੀ ਨਾਟੋ ਦੇਸ਼ ਇਜ਼ਰਾਈਲ ਦੀ ਰੱਖਿਆ ਤਾਂ ਕਰਨਗੇ, ਪਰ ਜੇਕਰ ਇਜ਼ਰਾਈਲ ਚੌਦਾਂ ਅਪ੍ਰੈਲ ਦੇ ਈਰਾਨੀ ਹਮਲਿਆਂ ਦੇ ਬਦਲੇ 'ਚ ਈਰਾਨ ਤੇ ਹਮਲਾ ਕਰਦਾ ਹੈ ਤਾਂ ਹਮਲੇ ਦੀ ਕਾਰਵਾਈ 'ਚ ਉਹ ਸ਼ਾਮਲ ਨਹੀਂ ਹੋਣਗੇ। ਇਹ ਸਮਝਿਆ ਜਾ ਰਿਹਾ ਕਿ ਇਜ਼ਰਾਈਲ ਈਰਾਨ ਵਿਰੁੱਧ ਹਮਲਾ ਜ਼ਰੂਰ ਕਰੇਗਾ। ਇਸ ਦੀ ਪੁਸ਼ਟੀ ਈਰਾਨੀ ਹਮਲਿਆਂ ਬਾਅਦ ਇਜ਼ਰਾਈਲ ਦੇ ਦੌਰੇ ਤੇ ਗਏ ਬਰਤਾਨਵੀ ਤੇ ਜਰਮਨੀ ਦੇ ਵਿਦੇਸ਼ ਮੰਤਰੀਆਂ ਨੇ ਵੀ ਕੀਤੀ ਹੈ। ਮੁਕਾਬਲੇ ਤੇ ਈਰਾਨ ਪਹਿਲਾਂ ਹੀ ਕਹਿ ਚੁੱਕਾ ਹੈ ਕਿ ਉਹ ਇਜ਼ਰਾਈਲ ਦੇ ਹਰ ਤਰ੍ਹਾਂ ਦੇ ਹਮਲੇ ਲਈ ਤਿਆਰ ਹੈ ਤੇ ਜੇਕਰ ਉਸ ਤੇ ਹਮਲਾ ਹੁੰਦਾ ਹੈ ਤਾਂ ਉਹ ਉਸ ਦਾ ਢੁਕਵਾਂ ਜਵਾਬ ਦੇਵੇਗਾ। ਹੁਣ ਫੈਸਲਾ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੇਤਨਯਾਹੂ ਨੇ ਲੈਣਾ ਹੈ। ਉਹ ਖੁਦ ਨੂੰ ਆਪਣੇ ਇਜ਼ਰਾਈਲ ਨੂੰ ਕਮਜ਼ੋਰ ਪਿਆ ਨਹੀਂ ਦੱਸਣਾ ਚਾਹੁੰਦਾ, ਪਰ ਉਸ ਤੇ ਭਾਈਵਾਲਾਂ ਦਾ ਵੀ ਦਬਾਅ ਹੈ ਜਿਸ ਨੂੰ ਉਹ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਅਮਰੀਕਾ ਤੇ ਦੂਸਰੇ ਨਾਟੋ ਦੇਸ਼ਾਂ ਦੁਆਰਾ ਨੇਤਨਯਾਹੂ ਨੂੰ ਸੰਯਮ ਤੋਂ ਕੰਮ ਲੈਣ ਦੀ ਸਲਾਹ ਦਿੱਤੀ ਗਈ ਹੈ। ਜਿਸ ਤਰ੍ਹਾਂ ਦੇ ਮੱਧ ਪੂਰਬ 'ਚ ਹਾਲਾਤ ਬਣੇ ਹੋਏ ਨੇ, ਉਸ ਵਿੱਚ ਵੱਡੀ ਖੇਤਰੀ ਜੰਗ ਛਿੜਨ ਦੀ ਸੰਭਾਵਨਾ ਬਣੀ ਹੋਈ ਹੈ। ਆਪਣੇ ਭਾਈਵਾਲਾਂ ਦੀ ਮਦਦ ਬਿਨਾਂ ਇਜ਼ਰਾਈਲ ਲਈ ਇਹ ਜੰਗ ਲੜਨੀ ਔਖੀ ਹੋਵੇਗੀ। ਜੰਗ 'ਚ ਸ਼ਾਮਲ ਦੋਵੇਂ ਧਿਰਾਂ ਦੀ ਵੱਡੀ ਤਬਾਹੀ ਨਿਸ਼ਚਿਤ ਹੈ। ਨੇਤਨਯਾਹੂ ਦੀ ਦੁਬਿਧਾ ਤੋਂ ਸਮਝ ਆਉਂਦਾ ਹੈ ਕਿ ਅਮਰੀਕਾ ਦੀ ਪੂਰੀ ਹਮਾਇਤ ਨਾਲ ਹੀ ਉਹ ਹਾਲੇ ਤੱਕ ਧੱਕੜਸ਼ਾਹੀ ਦੀਆਂ ਜੰਗੀ ਕਾਰਵਾਈਆਂ ਕਰਦਾ ਰਿਹਾ ਹੈ। ਖਿੱਤੇ ਲਈ ਬਿਹਤਰ ਰਹੇਗਾ ਜੇਕਰ ਜੰਗ ਨਾ ਛਿੜੇ ਤੇ ਮਸਲਿਆਂ ਦਾ ਹੱਲ ਗੱਲਬਾਤ ਰਾਹੀਂ ਕੀਤਾ ਜਾਵੇ, ਪਰ ਇਹ ਜ਼ਰੂਰ ਹੈ ਕਿ ਫਲਸਤੀਨ ਦੇ ਮਸਲੇ ਦੇ ਹੱਲ ਬਗੈਰ ਮੱਧ ਪੂਰਬ 'ਚ ਸਥਾਈ ਸ਼ਾਂਤੀ ਸੰਭਵ ਨਹੀਂ ਹੈ। ਪ੍ਰਿੰਸ ਹੈਰੀ ਨੇ ਸ਼ਾਹੀ ਪਰਿਵਾਰ ਨਾਲ ਵਿਵਾਦ ਦੇ ਵਿਚਕਾਰ ਅਧਿਕਾਰਤ ਤੌਰ ਤੇ ਬ੍ਰਿਟੇਨ ਛੱਡ ਦਿੱਤਾ ਹੈ। ਹੈਰੀ ਨੇ ਆਪਣਾ ਅਧਿਕਾਰਤ ਪਤਾ ਬਰਤਾਨੀਆ ਦੀ ਬਜਾਏ ਕੈਲੀਫੋਰਨੀਆ, ਅਮਰੀਕਾ ਲਿਖਿਆ ਹੈ। ਜਾਣਕਾਰੀ ਮੁਤਾਬਕ ਸੈਰ ਸਪਾਟਾ ਚੈਰਿਟੀ ਟਰੈਵਲਿਸਟ ਦੇ ਇੱਕ ਦਸਤਾਵੇਜ਼ 'ਚ ਪ੍ਰਿੰਸ ਹੈਰੀ ਦਾ ਪੂਰਾ ਨਾਮ ਅਤੇ ਉਸ ਦਾ ਪ੍ਰਾਇਮਰੀ ਪਤਾ ਕੈਲੀਫੋਰਨੀਆ ਲਿਖਿਆ ਗਿਆ ਹੈ। ਇਸ ਤੋਂ ਪਹਿਲਾਂ ਹੈਰੀ ਹਮੇਸ਼ਾ ਬ੍ਰਿਟੇਨ ਨੂੰ ਆਪਣਾ ਮੁੱਢਲਾ ਪਤਾ ਲਿਖਦੇ ਸਨ। ਇਹ ਬਦਲਾਅ ਉਨੱਤੀ ਜੂਨ ਦੋ ਹਜ਼ਾਰ ਤੇਈ ਨੂੰ ਕੀਤਾ ਗਿਆ ਸੀ। ਹਾਲਾਂਕਿ ਹੁਣ ਇਹ ਜਾਣਕਾਰੀ ਸਾਹਮਣੇ ਆਈ ਹੈ। ਪਿਛਲੇ ਸਾਲ ਉਨੱਤੀ ਜੂਨ ਨੂੰ ਬਕਿੰਗਮ ਪੈਲਸ ਨੇ ਪੁਸ਼ਟੀ ਕੀਤੀ ਸੀ ਕਿ ਹੈਰੀ ਅਤੇ ਉਸ ਦੀ ਪਤਨੀ ਮੇਗਨ ਨੇ ਹੁਣ ਬ੍ਰਿਟੇਨ ਦੇ ਫਰੋਗਮੋਰ ਕਾਟੇਜ ਨੂੰ ਛੱਡ ਦਿੱਤਾ ਹੈ। ਫਰੋਗਮੋਰ ਕਾਟੇਜ ਉਹੀ ਘਰ ਹੈ ਜੋ ਮਹਾਰਾਣੀ ਐਲਿਜ਼ਾਬੇਥ ਨੂੰ ਦੋ ਹਜ਼ਾਰ ਅਠਾਰਾਂ 'ਚ ਉਸ ਦੇ ਵਿਆਹ ਤੇ ਤੋਹਫੇ ਵਜੋਂ ਦਿੱਤਾ ਗਿਆ ਸੀ। ਦਰਅਸਲ ਹੈਰੀ ਨੇ ਆਪਣੀਆਂ ਯਾਦਾਂ ਸਪੇਅਰ 'ਚ ਸ਼ਾਹੀ ਪਰਿਵਾਰ ਬਾਰੇ ਕਈ ਵਿਵਾਦਿਤ ਟਿੱਪਣੀਆਂ ਕੀਤੀਆਂ ਸਨ। ਇਸ ਤੋਂ ਬਾਅਦ ਹੈਰੀ ਅਤੇ ਉਸ ਦੇ ਪਿਤਾ ਕਿੰਗ ਚਾਰਲਸ ਵਿਚਕਾਰ ਝਗੜਾ ਹੋ ਗਿਆ, ਜਿਸ ਤੋਂ ਬਾਅਦ ਚਾਰਲਸ ਨੇ ਹੈਰੀ ਨੂੰ ਘਰ ਛੱਡਣ ਲਈ ਕਿਹਾ। ਅਮਰੀਕਾ 'ਚ ਚਾਲੀ ਸਾਲਾ ਭਾਰਤੀ ਨਾਗਰਿਕ ਨੂੰ ਡਾਰਕ ਵੈਬ ਮਾਰਕੀਟਪਲੇਸ ਤੇ ਪਾਬੰਦੀਸ਼ੁਦਾ ਪਦਾਰਥ ਵੇਚਣ ਦੇ ਦੋਸ਼ 'ਚ ਪੰਜ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ ਅਤੇ ਉਸ ਕੋਲੋਂ ਕਰੀਬ ਪੰਦਰਾਂ ਕਰੋੜ ਅਮਰੀਕੀ ਡਾਲਰ ਜ਼ਬਤ ਕਰਨ ਦਾ ਹੁਕਮ ਦਿੱਤਾ ਗਿਆ ਹੈ। ਡਾਰਕ ਵੈਬ ਇੰਟਰਨੈਟ 'ਚ ਸਧਾਰਨ ਸਰਚ ਇੰਜਣਾਂ ਰਾਹੀਂ ਨਹੀਂ ਪਹੁੰਚਿਆ ਜਾ ਸਕਦਾ ਤੇ ਸਿਰਫ ਵਿਸ਼ੇਸ਼ ਵੈਬ ਬਰਾਊਜ਼ਰ ਰਾਹੀਂ ਹੀ ਪਹੁੰਚਿਆ ਜਾ ਸਕਦਾ ਹੈ। ਹਲਦਵਾਨੀ ਦੇ ਬਨਮੀਤ ਸਿੰਘ ਨੂੰ ਅਮਰੀਕਾ ਦੀ ਬੇਨਤੀ ਤੇ ਅਪ੍ਰੈਲ ਦੋ ਹਜ਼ਾਰ ਉੱਨੀ 'ਚ ਲੰਡਨ 'ਚ ਗ੍ਰਿਫਤਾਰ ਕੀਤਾ ਗਿਆ ਸੀ। ਉਸ ਨੂੰ ਮਾਰਚ ਦੋ ਹਜ਼ਾਰ ਤੇਈ 'ਚ ਅਮਰੀਕਾ ਹਵਾਲੇ ਕੀਤਾ ਗਿਆ ਸੀ। ਉਸ ਨੇ ਜਨਵਰੀ 'ਚ ਪਾਬੰਦੀਸ਼ੁਦਾ ਪਦਾਰਥਾਂ ਦੀ ਤਸਕਰੀ ਅਤੇ ਮਨੀ ਲਾਂਡਰਿੰਗ ਦੇ ਦੋਸ਼ਾਂ ਨੂੰ ਕਬੂਲ ਕੀਤਾ ਸੀ। ਪਾਕਿਸਤਾਨ ਦੇ ਮਿਜ਼ਾਈਲ ਪ੍ਰੋਗਰਾਮ ਨੂੰ ਵੱਡਾ ਝਟਕਾ ਲੱਗਾ ਹੈ। ਅਮਰੀਕਾ ਨੇ ਲੰਬੀ ਦੂਰੀ ਅਤੇ ਬੈਲਿਸਟਿਕ ਮਿਜ਼ਾਈਲ ਪ੍ਰੋਗਰਾਮਾਂ ਲਈ ਤਕਨੀਕੀ ਚੀਜ਼ਾਂ ਦੀ ਸਪਲਾਈ ਕਰਨ ਵਾਲੀਆਂ ਚੀਨੀ ਤੇ ਬੇਲਾਰੂਸੀ ਕੰਪਨੀਆਂ ਤੇ ਪਾਬੰਦੀ ਲਗਾ ਦਿੱਤੀ ਹੈ। ਇਹ ਪਾਬੰਦੀ ਸ਼ਿਆਨ ਲੋਂਗਡੇ ਟੈਕਨੋਲੋਜੀ ਡਿਵੈਲਪਮੈਂਟ, ਚੀਨ ਦੀ Tianjin Creative Source International Trade and Grain Pact Company Limited ਅਤੇ ਬੇਲਾਰੂਸ ਦੇ ਮਿੰਸਕ ਵਹੀਲ ਟਰੈਕਟਰ ਪਲਾਂਟ ਤੇ ਲਗਾਈ ਗਈ ਹੈ। ਇਹ ਕੰਪਨੀਆਂ ਅਜਿਹੀਆਂ ਗਤੀਵਿਧੀਆਂ 'ਚ ਲੱਗੀਆਂ ਹੋਈਆਂ ਸਨ ਜੋ ਖਤਰਨਾਕ ਹਥਿਆਰ ਬਣਾਉਣ 'ਚ ਮਦਦ ਕਰਦੀਆਂ ਨੇ। ਅਮਰੀਕੀ ਵਿਦੇਸ਼ ਵਿਭਾਗ ਦੇ ਬੁਲਾਰੇ ਮੈਥਿਊ ਮਿਲਰ ਨੇ ਕਿਹਾ ਹੈ ਕਿ ਇਹ ਕੰਪਨੀਆਂ ਮਿਜ਼ਾਈਲਾਂ ਬਣਾਉਣ 'ਚ ਪਾਕਿਸਤਾਨ ਦੀ ਮਦਦ ਕਰ ਰਹੀਆਂ ਸਨ। ਮਿਲਰ ਨੇ ਕਿਹਾ ਕਿ ਅਮਰੀਕਾ ਕਿਸੇ ਵੀ ਗਲਤ ਕਦਮ ਨੂੰ ਰੋਕਣ ਲਈ ਹਮੇਸ਼ਾ ਵਚਨਬੱਧ ਹੈ। ਤੁਹਾਨੂੰ ਦੱਸ ਦਈਏ ਕਿ ਚੀਨ ਹਮੇਸ਼ਾ ਹੀ ਪਾਕਿਸਤਾਨ ਦਾ ਸਹਿਯੋਗੀ ਰਿਹਾ ਹੈ ਅਤੇ ਇਸਲਾਮਾਬਾਦ ਦੇ ਫੌਜੀ ਆਧੁਨਿਕੀਕਰਨ ਪ੍ਰੋਗਰਾਮ ਲਈ ਹਥਿਆਰ ਅਤੇ ਰੱਖਿਆ ਉਪਕਰਨ ਮੁਹੱਈਆ ਕਰਦਾ ਰਿਹਾ ਹੈ। ਇਹਨਾਂ ਵਿੱਚੋਂ ਇੱਕ company Minsk wheel tractor plant ਨੇ ਪਾਕਿਸਤਾਨ ਦੇ ਲੰਬੀ ਦੂਰੀ ਦੇ ਬੈਲਿਸਟਿਕ ਮਿਜ਼ਾਈਲ ਪ੍ਰੋਗਰਾਮ ਲਈ ਵਿਸ਼ੇਸ਼ ਵਾਹਨ ਚੈਸੀ ਦੀ ਸਪਲਾਈ ਕੀਤੀ। ਸਟੇਟ ਡਿਪਾਰਟਮੈਂਟ ਦੀ ਫੈਕਟ ਸ਼ੀਟ ਦੇ ਅਨੁਸਾਰ ਪਾਕਿਸਤਾਨ ਦੇ ਨੈਸ਼ਨਲ ਡਿਵੈਲਪਮੈਂਟ ਕੰਪਲੈਕਸ ਦੁਆਰਾ ਬੈਲਿਸਟਿਕ ਮਿਜ਼ਾਈਲਾਂ ਲਈ ਲਾਂਚ ਸਪੋਰਟ ਉਪਕਰਨ ਦੇ ਤੌਰ ਤੇ ਅਜਿਹੇ ਚੈਸੀ ਦੀ ਵਰਤੋਂ ਕੀਤੀ ਜਾਂਦੀ ਹੈ, ਜੋ ਕਿ missile technology control range ballistic ਮਿਜ਼ਾਈਲਾਂ ਦੇ ਵਿਕਾਸ ਲਈ ਜ਼ਿੰਮੇਵਾਰ ਹੈ। ਵਰਤਮਾਨ 'ਚ ਇੱਕ ਭਿਆਨਕ ਬਿਮਾਰੀ ਅਮਰੀਕਾ 'ਚ ਹਿਰਨਾਂ ਨੂੰ ਤਬਾਹ ਕਰ ਰਹੀ ਹੈ। ਹਾਲਾਂਕਿ ਇਸ ਦਾ ਨਾਂ ਕ੍ਰੋਨਿਕ ਵੇਸਟਿੰਗ ਡਿਜ਼ੀਜ਼ ਹੈ, ਪਰ ਲੋਕ ਇਸ ਨੂੰ ਜ਼ੋਂਬੀ ਡੀਅਰ ਡਿਜ਼ੀਜ਼ ਕਹਿ ਰਹੇ ਨੇ। ਇਹ ਹਿਰਨਾਂ ਦੀ ਆਬਾਦੀ 'ਚ ਬਹੁਤ ਹੀ ਚੁੱਪਚਾਪ ਤੇ ਤੇਜ਼ੀ ਨਾਲ ਫੈਲ ਰਹੀ ਹੈ।
ਇੱਕ ਰਿਪੋਰਟ ਮੁਤਾਬਕ ਦੋ ਅਮਰੀਕੀ ਸ਼ਿਕਾਰੀਆਂ ਦੀ ਜ਼ੋਂਬੀ ਡੀਅਰ ਬਿਮਾਰੀ ਨਾਲ ਮੌਤ ਹੋ ਗਈ ਹੈ। ਟੈਕਸਾਸ 'ਚ ਹੋਏ ਇੱਕ ਖੋਜ ਤੋਂ ਪਤਾ ਲੱਗਾ ਹੈ ਕਿ ਜ਼ੋਂਬੀ ਡੀਅਰ ਬਿਮਾਰੀ ਉਰਫ ਕ੍ਰੋਨਿਕ ਵੇਸਟਿੰਗ ਡਿਜ਼ੀਜ਼ ਨਾਲ ਮਰਨ ਵਾਲੇ ਪਹਿਲੇ ਅਮਰੀਕੀ ਵਿਅਕਤੀ ਨੇ ਸੰਕਰਮਿਤ ਹਿਰਨ ਦਾ ਮਾਸ ਖਾਧਾ ਸੀ। ਇਸ ਜ਼ੋਂਬੀ ਬਿਮਾਰੀ ਕਾਰਨ ਹਿਰਨ ਉਲਝਣ 'ਚ ਪੈ ਜਾਂਦੇ ਨੇ, ਲਾਰ ਟਪਕਾਉਂਦੇ ਨੇ ਤੇ ਮਨੁੱਖਾਂ ਤੋਂ ਉਹਨਾਂ ਦਾ ਡਰ ਖਤਮ ਹੋ ਜਾਂਦਾ ਹੈ। ਮਨੁੱਖਾਂ 'ਚ ਇਸ ਬਿਮਾਰੀ ਦੇ ਲੱਛਣ ਪਾਏ ਜਾਣ ਤੇ ਦੇਖਿਆ ਗਿਆ ਕਿ ਉਹਨਾਂ ਵਿੱਚ ਅਚਾਨਕ ਡਰ ਖਤਮ ਹੋ ਜਾਂਦਾ ਹੈ, ਉਹ ਹਮਲਾਵਰ ਹੋ ਜਾਂਦੇ ਨੇ ਤੇ ਉਹਨਾਂ ਨੂੰ ਦੌਰੇ ਪੈਂਦੇ ਨੇ। ਉੱਤਰੀ ਕੈਰੋਲੀਨਾ 'ਚ ਚੌਵੀ ਮਾਮਲੇ ਸਾਹਮਣੇ ਆਏ, ਜਿਨ੍ਹਾਂ ਵਿੱਚੋਂ ਦੋ ਸ਼ਿਕਾਰੀਆਂ ਨੇ ਮਰਨ ਤੋਂ ਪਹਿਲਾਂ ਹਿਰਨ ਦਾ ਮਾਸ ਖਾਧਾ ਸੀ ਤੇ ਬਾਅਦ 'ਚ ਉਹਨਾਂ ਅੰਦਰ ਗੰਭੀਰ ਲੱਛਣ ਦਿਖਾਈ ਦਿੱਤੇ। ਨਿਊਰੋਲੋਜੀ ਜਰਨਲ 'ਚ ਇੱਕ ਅਧਿਐਨ ਕ੍ਰੋਨਿਕ ਵੇਸਟਿੰਗ ਡਿਜ਼ੀਜ਼ ਦੇ ਘਾਤਕ ਖਤਰਿਆਂ ਨੂੰ ਦਰਸਾਉਂਦਾ ਹੈ, ਜੋ ਲਗਭਗ ਸੌ ਘਾਤਕ ਨੇ। ਮਨੁੱਖਾਂ 'ਚ ਇਸ ਦੇ ਫੈਲਣ ਦਾ ਡਰ ਵੱਧ ਜਾਂਦਾ ਹੈ। ਭਾਰਤੀ ਦੂਤਾਵਾਸ ਨੇ ਆਪਣੇ ਨਾਗਰਿਕਾਂ ਨੂੰ ਸੰਯੁਕਤ ਅਰਬ ਅਮੀਰਾਤ ਦੀ ਬੇਲੋੜੀ ਯਾਤਰਾ ਤੋਂ ਬਚਣ ਦੀ ਸਲਾਹ ਦਿੰਦੇ ਹੋਏ ਇੱਕ ਐਡਵਾਈਜ਼ਰੀ ਜਾਰੀ ਕੀਤੀ ਹੈ। ਦੂਤਾਵਾਸ ਨੇ ਦੁਬਈ ਇੰਟਰਨੈਸ਼ਨਲ ਏਅਰਪੋਰਟ ਰਾਹੀਂ ਯਾਤਰਾ ਕਰਨ ਵਾਲੇ ਭਾਰਤੀਆਂ ਨੂੰ ਇਸ ਹਫ਼ਤੇ ਭਾਰੀ ਬਾਰਿਸ਼ ਤੋਂ ਬਾਅਦ ਕੰਮਕਾਜ ਆਮ ਵਾਂਗ ਹੋਣ ਤੱਕ ਗੈਰ ਜ਼ਰੂਰੀ ਯਾਤਰਾ ਨੂੰ ਮੁੜ ਤੈਅ ਕਰਨ ਲਈ ਇੱਕ ਸਲਾਹ ਜਾਰੀ ਕੀਤੀ ਹੈ। ਇਸ ਹਫ਼ਤੇ ਯੂ ਏ ਈ 'ਚ ਭਾਰੀ ਮੀਂਹ ਪਿਆ। ਇਹ ਖਾੜੀ ਦੇਸ਼ ਇਸ ਤੋਂ ਉੱਭਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਭਾਰੀ ਮੀਂਹ ਕਾਰਨ ਦੁਬਈ ਅਤੇ ਆਸ-ਪਾਸ ਦੇ ਇਲਾਕਿਆਂ 'ਚ ਪਾਣੀ ਭਰ ਗਿਆ। ਇੱਥੇ ਸਥਿਤੀ ਅਜੇ ਵੀ ਆਮ ਵਾਂਗ ਨਹੀਂ ਹੋਈ ਹੈ। ਦੂਤਾਵਾਸ ਨੇ ਕਿਹਾ ਕਿ ਯੂ ਏ ਈ ਦੇ ਅਧਿਕਾਰੀ ਸਥਿਤੀ ਨੂੰ ਆਮ ਵਾਂਗ ਲਿਆਉਣ ਲਈ ਚੌਵੀ ਘੰਟੇ ਕੰਮ ਕਰ ਰਹੇ ਨੇ। ਹਵਾਈ ਅੱਡੇ ਦੇ ਅਧਿਕਾਰੀਆਂ ਨੇ ਸਲਾਹ ਦਿੱਤੀ ਹੈ ਕਿ ਯਾਤਰੀ ਉਡਾਣਾਂ ਦੀ ਰਵਾਨਗੀ ਦੀ ਮਿਤੀ ਅਤੇ ਸਮੇਂ ਬਾਰੇ ਸੰਬੰਧਿਤ ਏਅਰਲਾਈਨਸ ਤੋਂ ਪੁਸ਼ਟੀ ਕੀਤੀ ਜਾਣਕਾਰੀ ਪ੍ਰਾਪਤ ਕਰਨ ਅਤੇ ਬਾਅਦ 'ਚ ਹੀ ਹਵਾਈ ਅੱਡੇ ਤੋਂ ਯਾਤਰਾ ਕਰ ਸਕਦੇ ਨੇ। ਐਡਵਾਈਜ਼ਰੀ 'ਚ ਕਿਹਾ ਗਿਆ ਹੈ ਕਿ ਯੂ ਏ ਈ 'ਚ ਮੌਸਮ ਖਰਾਬ ਹੋਣ ਕਾਰਨ ਦੁਬਈ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਉਡਾਣਾਂ ਦੀ ਗਿਣਤੀ ਅਸਥਾਈ ਤੌਰ ਤੇ ਸੀਮਤ ਕਰ ਦਿੱਤੀ ਗਈ ਹੈ। ਦੂਤਾਵਾਸ ਨੇ ਐਡਵਾਈਜ਼ਰੀ 'ਚ ਕਿਹਾ ਹੈ ਕਿ ਦੁਬਈ ਹਵਾਈ ਅੱਡੇ ਤੋਂ ਯਾਤਰਾ ਕਰਨ ਵਾਲੇ ਭਾਰਤੀ ਯਾਤਰੀਆਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਜਦ ਤੱਕ ਕੰਮਕਾਜ ਆਮ ਵਾਂਗ ਨਹੀਂ ਹੋ ਜਾਂਦਾ, ਉਦੋਂ ਤੱਕ ਗੈਰ ਜ਼ਰੂਰੀ ਯਾਤਰਾ ਨੂੰ ਮੁੜ ਤੈਅ ਕਰਨਾ ਚਾਹੀਦਾ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.